ਜੀ ਨੇ ਪ੍ਰਸ਼ਾਦਾ ਛਕ ਕੇ ਕਿਹਾ, ਬੀਬੀ ਭਰਾਈ, ਤੂੰ ਪ੍ਰੇਮ ਨਾਲ ਸੇਵਾ ਕੀਤੀ ਏ, ਜੋ ਤੇਰੇ ਮਨ ਵਿੱਚ ਹੈ ਨਾ ਮੰਗ ਲਾ, ਕਰਤਾਰ ਮਨ ਦੀ ਇੱਛਾ ਜਿਹੜੀ ਪੂਰੀ ਕਰੇਗਾ। ਇਹ ਸੁਣ ਕੇ ਬੀਬੀ ਨੇ ਕਿਹਾ ਕਿ ਮਹਾਰਾਜ ਜੀ, ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਸਤਿਗੁਰ ਜੀ ਨੇ ਕਿਹਾ, ਪੁੱਤਰ ਪੁੱਤਾਂ ਦੇ ਪਿੰਡ ਬੱਝ ਜਾਣਗੇ। ਸੋ ਦੋਧੇ ਦੀ ਔਲਾਦ ਦੇ ਤਿੰਨ ਪਿੰਡ ਹਨ। ਇਹ ਕਹਿ ਕੇ ਉਹਨਾਂ ਫਿਰ ਕਿਹਾ ਕਿ ਦੇਵੀ ਕੁਛ ਹੋਰ ਮੰਗ ਲਾ। ਬੀਬੀ ਨੇ ਕਿਹਾ, ਮਹਾਰਾਜ ਜੀ, ਹੋਰ ਮੇਰੀ ਮੰਗ ਹੈ ਕਿ ਮੈਂ ਕੱਤਾਂ ਤੇ ਜਾਂ ਆਪ ਹੰਢਾਓ ਤੇ ਇੱਥੇ ਰਹੋ। ਮਹਾਰਾਜ ਜੀ ਨੇ ਕਿਹਾ ਠੀਕ ਹੈ, ਇੱਥੇ ਹੀ ਰਵਾਂਗੇ। ਸੋ ਫਿਰ ਭਾਈ ਦੋਧੇ ਨੂੰ ਕਿਹਾ ਕਿ ਦੋਧਿਆ, ਤੂੰ ਕੁਛ ਮੰਗ ਲੈ ਭਾਈ। ਦੋਧੇ ਨੇ ਕਿਹਾ, ਮਹਾਰਾਜ ਜੀ, ਮੇਰਾ ਰਾਜ ਹੋਵੇ। ਸਤਿਗੁਰ ਜੀ ਨੇ ਕਿਹਾ, ਠੀਕ ਹੈ, ਤੇਰਾ ਰਾਜ ਹੋਵੇਗਾ ਤੇ ਕੁਛ ਹੋਰ ਮੰਗ ਲਾ। ਭਾਈ ਦੋਧੀ ਨੇ ਕਿਹਾ, ਮੈਂ ਮਰਾਂ ਨਾ। ਸਤਿਗੁਰ ਜੀ ਨੇ ਕਿਹਾ, ਇਹ ਗੱਲ ਝੂਠੀ ਹੈ ਭਾਈ, ਮਰਨਾ ਤਾਂ ਸਭ ਨੇ, ਹੋਰ ਕੁਛ ਮੰਗ ਲਾ। ਭਾਈ ਦੋਧੀ ਨੇ ਕਿਹਾ, ਮੈਂ ਆਪਣੀ ਮਰਜ਼ੀ ਨਾਲ ਮਰਾਂ। ਮਹਾਰਾਜ ਜੀ ਨੇ ਕਿਹਾ, ਠੀਕ ਹੈ, ਆਪਣੀ ਮਰਜ਼ੀ ਨਾਲ ਮਰੀਂ ਭਾਈ, ਹੋਰ ਕੁਛ ਮੰਗ ਲਾ। ਤਾਂ ਭਾਈ ਦੋਧੇ ਨੇ ਕਿਹਾ, ਮਹਾਰਾਜ ਜੀ, ਮੈਨੂੰ ਉਸ ਵੇਲੇ ਆਪ ਜੀ ਦੇ ਦਰਸ਼ਨ ਦੇਣਾ। ਮਹਾਰਾਜ ਜੀ ਨੇ ਕਿਹਾ, ਠੀਕ ਹੈ, ਦਰਸ਼ਨ ਦਿਆਂਗੇ। ਸੋ ਬੀਬੀ ਭਰਾਈ ਜੀ ਦੀ ਮੰਗ ਪੂਰੀ ਹੋ ਕੀਤੀ ਮਹਾਰਾਜ ਜੀ ਸਤਿਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਸਤਿਗੁਰ ਜੀ ਨੇ ਸਤਾਰਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਇੱਥੇ ਰਹੇ ਤੇ ਅੰਤ ਸਮੇਂ ਬੀਬੀ ਜੀ ਦੇ ਹੱਥਾਂ ਦੀ ਕੱਤੀ ਹੋਈ ਚਾਦਰ ਲਈ ਸੀ। ਤੇ ਭਾਈ ਦੋਧੇ ਜੀ ਨੇ ਬਾਰਾਂ ਪਿੰਡਾਂ ਦਾ ਰਾਜ ਕੀਤਾ। ਤੇ ਅਖੀਰ ਪੋਤਰੇ ਦੀ ਨੂੰਹ ਆਈ ਨਾ ਜਦੋਂ, ਤੇ ਉਹਨੇ ਆਪਣੀ ਸੱਸ ਨੂੰ ਪੁੱਛਿਆ, ਬਈ ਬੇਬੇ, ਡਿਊਟੀ ਵਿੱਚ ਕਿਉਂ ਪਿਆ ਏ? ਕਿਉਂਕਿ ਭਾਈ ਦੋਧਾ ਜੀ ਨੇ ਵਰ ਮੰਗਿਆ ਸੀ ਗੁਰੂ ਸਾਹਿਬ ਜੀ ਕੋਲੋਂ ਕਿ ਮੈਂ ਆਪਣੀ ਮੌਤ ਆਪ ਮਰਾਂ ਜਦੋਂ ਮੈਂ ਚਾਹਾਂ। ਤੇ ਜਦੋਂ ਭਾਈ ਦੋਧੇ ਦੀ ਬਾਰੇ ਉਹਨਾਂ ਨੇ ਏਦਾਂ ਪੁੱਛਿਆ ਨਾ, ਤਾਂ ਸੱਸ ਨੇ ਕਿਹਾ, ਬੇਟੀ ਕੋਈ ਵੱਡਾ ਪਿਆ ਏ, ਮੈਨੂੰ ਪਤਾ ਵੀ ਨਹੀਂ ਕੌਣ ਏ। ਇਹ ਗੱਲ ਭਾਈ ਦੋਧੇ ਨੇ ਸੁਣੀ ਤੇ ਕਿਹਾ, ਹੁਣ ਜਿਉਣਾ ਠੀਕ ਨਹੀਂ। ਇਹ ਸੋਚ ਕੇ ਪੋਤਰੇ ਨੂੰ ਪੁੱਛਿਆ ਕਿ ਬੇਟਾ, ਮਹਾਰਾਜ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਕੌਣ ਨੇ? ਇਸ ਦੀ ਵਜ੍ਹਾ ਇਹ ਸੀ ਕਿ ਮਹਾਰਾਜ ਜੀ ਲਖਮੀ ਚੰਦ ਤੇ ਉਹਨਾਂ ਦੇ ਘਰੋਂ ਸੱਚਖੰਡ ਵਿੱਚ ਚਲੇ ਗਏ ਤੇ ਮਹਾਰਾਜ ਜੀ ਸ਼੍ਰੀ ਚੰਦ ਜੀ ਪਿੰਡ ਰਹੀਮਪੁਰ ਆ ਗਏ। ਇਹ ਸੋਚ ਕੇ ਪੋਤਰੇ ਨੂੰ ਪੁੱਛਿਆ, ਬੇਟਾ, ਮਹਾਰਾਜ ਜੀ ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਗੱਦੀ ਤੇ ਕੌਣ ਨੇ? ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਹੋਏ ਤੇ ਉਹਨਾਂ ਨੂੰ ਅਕਬਰ ਨੇ ਚੁਰਾਸੀ ਪਿੰਡ ਤੇ ਪੰਜ ਸੌ ਮੋਹਰਾਂ ਭੇਟਾ ਕੀਤੀਆਂ ਸੀ। ਇਸ ਤਰ੍ਹਾਂ ਸ਼੍ਰੀ ਗੁਰੂ ਰਾਮਦਾਸ ਜੀ ਨੂੰ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੂੰ।